ਸ਼ਟਡਾਊਨ ਕਾਰਨ ਅਮਰੀਕਾ ਵਿੱਚ ਚਾਲੀ ਪ੍ਰਮੁੱਖ ਏਅਰਪੋਰਟਾਂ ਤੇ ਉਡਾਣਾਂ ਰੱਦ। ਟਰੰਪ ਨੇ ਜ਼ੋਹਰਾਨ ਮਮਦਾਨੀ ਦਾ ਉਡਾਇਆ ਮਜ਼ਾਕ, ਕਿਹਾ ਉਸ ਦਾ ਜੋ ਵੀ ਨਾਮ ਹੈ। ਸਵਰਨਜੀਤ ਸਿੰਘ ਖਾਲਸਾ ਬਣੇ ਨੌਰਵਿਚ ਦੇ ਪਹਿਲੇ ਸਿੱਖ ਮੇਅਰ। ਨੈਂਸੀ ਪੇਲੋਸੀ ਨੇ ਕਾਂਗਰਸ ਤੋਂ ਸੰਨਿਆਸ ਦਾ ਕੀਤਾ ਐਲਾਨ, ਲਗਭਗ ਚਾਲੀ ਸਾਲ ਦੀ ਰਾਜਨੀਤਿਕ ਸੇਵਾ ਦਾ ਅੰਤ। ਅਮਰੀਕਾ ਵਿੱਚ ਚੱਲ ਰਹੇ ਸਰਕਾਰੀ ਬੰਦ ਦੇ ਮੱਦੇਨਜ਼ਰ ਫੈਡਰਲ ਐਵੀਏਸ਼ਨ ਐਡਮਿਨਿਸਟ੍ਰੇਸ਼ਨ ਨੇ ਹਵਾਈ ਆਵਾਜਾਈ ਦੀ ਸੁਰੱਖਿਆ ਬਣਾਈ ਰੱਖਣ ਦੇ ਲਈ ਫੈਸਲਾ ਲਿਆ ਹੈ। ਉਹਨਾਂ ਐਲਾਨ ਕੀਤਾ ਹੈ ਕਿ ਚਾਲੀ ਹਾਈ ਵਾਲੀਅਮਜ਼ ਬਾਜ਼ਾਰਾਂ ਵਿੱਚ ਹਵਾਈ ਆਵਾਜਾਈ ਨੂੰ ਦਸ ਫੀਸਦੀ ਤੱਕ ਘਟਾ ਦਿੱਤਾ ਜਾਵੇਗਾ। ਇਹ ਕਟੌਤੀ ਸ਼ੁੱਕਰਵਾਰ ਸਵੇਰ ਤੋਂ ਲਾਗੂ ਹੋ ਜਾਵੇਗੀ। ਫੈਸਲੇ ਦਾ ਕਾਰਨ ਏਅਰ ਟ੍ਰੈਫਿਕ ਕੰਟਰੋਲਰਾਂ ਤੇ ਵਧਦੇ ਦਬਾਅ ਨੂੰ ਮੰਨਿਆ ਜਾ ਰਿਹਾ ਹੈ, ਜੋ ਕਿ ਸਰਕਾਰੀ ਬੰਦ ਕਾਰਨ ਬਿਨਾਂ ਤਨਖਾਹ ਤੋਂ ਕੰਮ ਕਰ ਰਹੇ ਨੇ। ਕੰਟਰੋਲਰਾਂ ਨੇ ਪਹਿਲਾਂ ਹੀ ਇੱਕ ਤਨਖਾਹ ਗੁਆ ਦਿੱਤੀ ਹੈ ਤੇ ਅਗਲੇ ਮੰਗਲਵਾਰ ਨੂੰ ਉਹਨਾਂ ਨੂੰ ਦੂਜੀ ਵਾਰ ਵੀ ਕੋਈ ਤਨਖਾਹ ਨਾ ਮਿਲਣ ਦੀ ਸੰਭਾਵਨਾ ਹੈ। ਪ੍ਰਭਾਵਿਤ ਹੋਣ ਵਾਲੇ ਹਵਾਈ ਅੱਡਿਆਂ ਵਿੱਚ ਨਿਊਯਾਰਕ, ਲਾਸ ਏਂਜਲਸ ਅਤੇ ਸ਼ਿਕਾਗੋ ਸ਼ਾਮਲ ਨੇ, ਜਿੱਥੇ ਕਈ ਹਵਾਈ ਅੱਡੇ ਪ੍ਰਭਾਵਿਤ ਹੋਣਗੇ। ਇਸ ਤੋਂ ਇਲਾਵਾ ਅਟਲਾਂਟਾ, ਡੇਨਵਰ, ਡੱਲਾਸ, ਓਰਲੈਂਡੋ, ਮਿਆਮੀ ਅਤੇ ਸੈਨ ਫਰਾਂਸਿਸਕੋ ਦੇ ਵੀ ਹਵਾਈ ਅੱਡਿਆਂ ਦੀਆਂ ਉਡਾਣਾਂ ਵਿੱਚ ਵੀ ਕਟੌਤੀ ਆਵੇਗੀ। ਐਵੀਏਸ਼ਨ ਐਨਾਲਿਟਿਕਸ ਫਰਮ ਸੀਰੀਅਮ ਦੇ ਅੰਦਾਜ਼ੇ ਦੇ ਅਨੁਸਾਰ ਇਸ ਕਟੌਤੀ ਨਾਲ ਲਗਭਗ ਅਠਾਰਾਂ ਸੌ ਉਡਾਣਾਂ ਅਤੇ ਦੋ ਲੱਖ ਅਠਾਹਠ ਹਜ਼ਾਰ ਤੋਂ ਵੱਧ ਵਿਅਕਤੀ ਪ੍ਰਭਾਵਿਤ ਹੋਣਗੇ। ਯਾਤਰੀਆਂ ਤੇ ਘੱਟ ਤੋਂ ਘੱਟ ਪ੍ਰਭਾਵ ਪਾਉਣ ਦੀ ਕੋਸ਼ਿਸ਼ ਕਰਨ ਦੀ ਗੱਲ ਏਅਰਲਾਈਨਾਂ ਵੱਲੋਂ ਕੀਤੀ ਜਾ ਰਹੀ ਹੈ, ਪਰ ਰਿਜ਼ਲਟ ਸਾਫ਼ ਹੈ ਕਿ ਯਾਤਰੀ ਵੱਡੀ ਗਿਣਤੀ ਵਿੱਚ ਪ੍ਰਭਾਵਿਤ ਹੋਣਗੇ। ਯੂਨਾਈਟਿਡ ਏਅਰਲਾਈਨਜ਼ ਅਤੇ ਡੈਲਟਾ ਏਅਰਲਾਈਨਜ਼ ਨੇ ਕਿਹਾ ਹੈ ਕਿ ਉਹ ਉਹਨਾਂ ਯਾਤਰੀਆਂ ਨੂੰ ਰਿਫੰਡ ਦੇਣਗੇ ਜੋ ਉਡਾਣ ਰੱਦ ਹੋਣ ਤੋਂ ਬਾਅਦ ਯਾਤਰਾ ਨਾ ਕਰਨ ਦਾ ਫੈਸਲਾ ਕਰਦੇ ਨੇ। ਟਰੰਪ ਨੇ ਦਾਅਵਾ ਕੀਤਾ ਕਿ ਚਾਰ ਨਵੰਬਰ ਦੀਆਂ ਚੋਣਾਂ ਤੋਂ ਬਾਅਦ ਅਮਰੀਕੀ ਲੋਕਾਂ ਨੂੰ ਹੁਣ ਖੱਬੇ-ਪੱਖੀ ਅਤੇ ਆਮ ਸਮਝ ਵਿੱਚੋਂ ਇੱਕ ਦੀ ਚੋਣ ਕਰਨੀ ਪਵੇਗੀ। ਉਹਨਾਂ ਨੇ ਨਿਊਯਾਰਕ ਸ਼ਹਿਰ ਦੇ ਨਵੇਂ ਚੁਣੇ ਗਏ ਮੇਅਰ ਮਮਦਾਨੀ ਦਾ ਵੀ ਮਜ਼ਾਕ ਉਡਾਇਆ ਅਤੇ ਉਹਨਾਂ ਦਾ ਨਾਂ ਲਏ ਬਿਨਾਂ ਕਿਹਾ, ਉਸ ਦਾ ਜੋ ਵੀ ਨਾਂ ਹੈ। ਫਲੋਰੀਡਾ ਦੇ ਮਿਆਮੀ ਵਿੱਚ ਅਮਰੀਕੀ ਵਪਾਰ ਫੋਰਮ ਨੂੰ ਸੰਬੋਧਨ ਕਰਦੇ ਹੋਏ ਟਰੰਪ ਨੇ ਕਿਹਾ ਕਿ ਜਦੋਂ ਉਹ ਪਿਛਲੇ ਪੰਜ ਸਾਲ ਪੰਜ ਨਵੰਬਰ ਨੂੰ ਦੂਜੀ ਵਾਰ ਰਾਸ਼ਟਰਪਤੀ ਚੁਣੇ ਗਏ ਸਨ ਤਾਂ ਅਮਰੀਕੀ ਲੋਕਾਂ ਨੇ ਆਪਣੀ ਪ੍ਰਭੂਸੱਤਾ ਨੂੰ ਬਹਾਲ ਕੀਤਾ ਸੀ, ਪਰ ਮੰਗਲਵਾਰ ਦੀ ਮੇਅਰ ਚੋਣ ਨਾਲ ਇਸ ਵਿੱਚੋਂ ਬਹੁਤ ਕੁਝ ਗੁਆ ਦਿੱਤਾ ਗਿਆ ਹੈ। ਟਰੰਪ ਨੇ ਕਿਹਾ ਕਿ ਹੁਣ ਤੁਸੀਂ ਦੇਖੋਗੇ ਨਿਊਯਾਰਕ ਵਿੱਚ ਕੀ ਹੁੰਦਾ ਹੈ। ਇਹ ਭਿਆਨਕ ਹੈ। ਮੈਨੂੰ ਉਮੀਦ ਹੈ ਕਿ ਅਜਿਹਾ ਨਹੀਂ ਹੋਵੇਗਾ, ਪਰ ਤੁਸੀਂ ਦੇਖੋਗੇ। ਉਹ ਮਮਦਾਨੀ ਜਾਂ ਜੋ ਵੀ ਉਸ ਦਾ ਨਾਂ ਹੈ, ਉਹ ਸੋਚਦਾ ਹੈ ਕਿ ਮਰਦਾਂ ਲਈ ਔਰਤਾਂ ਦੇ ਖੇਡ ਖੇਡਣਾ ਬਹੁਤ ਵਧੀਆ ਹੈ। ਟਰੰਪ ਨੇ ਪਹਿਲਾਂ ਵੀ ਚੇਤਾਵਨੀ ਦਿੱਤੀ ਸੀ ਕਿ ਮਮਦਾਨੀ ਦੀ ਜਿੱਤ ਨਿਊਯਾਰਕ ਸ਼ਹਿਰ ਵਿੱਚ ਆਰਥਿਕ ਅਤੇ ਸਮਾਜਿਕ ਤਬਾਹੀ ਲਿਆਏਗੀ। ਉਹਨਾਂ ਇੱਕ ਵਾਰ ਫਿਰ ਦੁਹਰਾਇਆ ਕਿ ਮੰਗਲਵਾਰ ਦੇ ਨਤੀਜਿਆਂ ਤੋਂ ਬਾਅਦ ਅਮਰੀਕੀ ਲੋਕਾਂ ਦੇ ਸਾਹਮਣੇ ਚੋਣ ਬਹੁਤ ਸਪਸ਼ਟ ਹੈ। ਦੋ ਵਿਕਲਪ ਨੇ, ਖੱਬੇ-ਪੱਖੀ ਜਾਂ ਆਮ ਸਮਝ। ਤੁਸੀਂ ਕਿਸ ਨੂੰ ਚੁਣੋਗੇ? ਉਹਨਾਂ ਕਿਹਾ, ਅਮਰੀਕਾ ਕਿਸੇ ਵੀ ਤਰ੍ਹਾਂ ਕਮਿਊਨਿਸਟ ਦੇਸ਼ ਨਹੀਂ ਬਣੇਗਾ। ਟਰੰਪ ਦੇ ਕੱਟੜ ਆਲੋਚਕ ਮਮਦਾਨੀ ਨੇ ਜਿੱਤ ਦੇ ਭਾਸ਼ਣ ਵਿੱਚ ਕਿਹਾ ਸੀ ਕਿ ਨਿਊਯਾਰਕ ਹਮੇਸ਼ਾ ਪ੍ਰਵਾਸੀਆਂ ਦੁਆਰਾ ਬਣਾਇਆ ਗਿਆ ਹੈ।
ਪ੍ਰਵਾਸੀਆਂ ਦੁਆਰਾ ਚਲਾਇਆ ਗਿਆ ਹੈ ਤੇ ਹੁਣ ਇਸ ਦੀ ਅਗਵਾਈ ਵੀ ਇੱਕ ਪ੍ਰਵਾਸੀ ਦੁਆਰਾ ਕੀਤੀ ਜਾਵੇਗੀ। ਉਸਨੇ ਅੱਗੇ ਕਿਹਾ ਸੀ ਕਿ ਆਖਰਕਾਰ ਜੇਕਰ ਕੋਈ ਡੋਨਾਲਡ ਟਰੰਪ ਦੁਆਰਾ ਧੋਖਾ ਦਿੱਤੇ ਗਏ ਦੇਸ਼ ਨੂੰ ਦਿਖਾ ਸਕਦਾ ਹੈ ਕਿ ਉਸ ਨੂੰ ਕਿਵੇਂ ਹਰਾਉਣਾ ਹੈ, ਤਾਂ ਇਹ ਨਿਊਯਾਰਕ ਵਾਸੀ ਹੀ ਨੇ। ਪੰਜਾਬ ਦੇ ਜਲੰਧਰ ਜ਼ਿਲ੍ਹੇ ਨਾਲ ਸੰਬੰਧਿਤ ਸਵਰਨਜੀਤ ਸਿੰਘ ਖਾਲਸਾ ਕਾਫੀ ਲੰਮੇ ਸਮੇਂ ਤੋਂ ਅਮਰੀਕੀ ਰਾਜਨੀਤੀ ਵਿੱਚ ਸਰਗਰਮ ਨੇ ਅਤੇ ਕਨੈਕਟੀਕਟ ਰਾਜ ਦੇ ਨੌਰਵਿਚ ਸ਼ਹਿਰ ਵਿੱਚ ਹੁਣ ਡੈਮੋਕ੍ਰੈਟਿਕ ਪਾਰਟੀ ਨੇ ਸਵਰਨਜੀਤ ਸਿੰਘ ਖਾਲਸਾ ਨੂੰ ਮੇਅਰ ਦੀ ਕੁਰਸੀ ਲਈ ਆਪਣਾ ਉਮੀਦਵਾਰ ਐਲਾਨਿਆ ਸੀ, ਜਿੱਥੇ ਉਹਨਾਂ ਨੇ ਜਿੱਤ ਪ੍ਰਾਪਤ ਕੀਤੀ ਹੈ। ਰਿਪਬਲਿਕਨ ਪਾਰਟੀ ਦੀ ਉਮੀਦਵਾਰ ਸਟੇਸੀ ਗਾਉਲਡ ਨਾਲ ਕਾਫੀ ਫਸਵਾਂ ਮੁਕਾਬਲਾ ਰਿਹਾ, ਜਿਸ ਮਗਰੋਂ ਖਾਲਸਾ ਨੇ ਸਤਵੰਜਾ ਫੀਸਦੀ ਅਤੇ ਸਟੇਸੀ ਨੇ ਇਕਤਾਲੀ ਫੀਸਦੀ ਵੋਟਾਂ ਹਾਸਲ ਕੀਤੀਆਂ। ਇਸ ਤਰ੍ਹਾਂ ਸਵਰਨਜੀਤ ਸਿੰਘ ਖਾਲਸਾ ਇਹਨਾਂ ਚੋਣਾਂ ਵਿੱਚ ਜੇਤੂ ਰਹੇ ਤੇ ਨੌਰਵਿਚ ਦੇ ਪਹਿਲੇ ਸਿੱਖ ਮੇਅਰ ਬਣ ਕੇ ਉਹਨਾਂ ਨੇ ਇਤਿਹਾਸ ਰਚ ਦਿੱਤਾ ਹੈ। ਉਹਨਾਂ ਦੀ ਜਿੱਤ ਨੇ ਸਿੱਖ ਭਾਈਚਾਰੇ ਵਿੱਚ ਖੁਸ਼ੀ ਦੀ ਲਹਿਰ ਪੈਦਾ ਕਰ ਦਿੱਤੀ ਹੈ। ਸਵਰਨਜੀਤ ਸਿੰਘ ਖਾਲਸਾ ਸਿੱਖਿਆ ਵਿਭਾਗ ਵਿੱਚ ਵੀ ਸੇਵਾ ਨਿਭਾ ਚੁੱਕੇ ਨੇ ਅਤੇ ਦੋ ਵਾਰ ਨੌਰਵਿਚ ਕਨੈਕਟੀਕਟ ਸ਼ਹਿਰ ਦੇ ਬਤੌਰ ਕੌਂਸਲਰ ਵੀ ਜਿੱਤ ਦਰਜ ਕਰ ਚੁੱਕੇ ਨੇ। ਉਹਨਾਂ ਨੇ ਇਸ ਜਿੱਤ ਨਾਲ ਇਤਿਹਾਸ ਵਿੱਚ ਆਪਣਾ ਨਾਂ ਦਰਜ ਕੀਤਾ ਹੈ। ਸਮੂਹ ਸਿੱਖ ਭਾਈਚਾਰੇ ਵਿੱਚ ਖੁਸ਼ੀ ਦੀ ਲਹਿਰ ਹੈ। ਜਿੱਤ ਉਪਰੰਤ ਸਵਰਨਜੀਤ ਸਿੰਘ ਖਾਲਸਾ ਨੇ ਆਪਣੇ ਸਮਰਥਕਾਂ ਅਤੇ ਸਾਥੀਆਂ ਦਾ ਵਿਸ਼ੇਸ਼ ਧੰਨਵਾਦ ਕੀਤਾ ਅਤੇ ਉਹਨਾਂ ਦੀਆਂ ਉਮੀਦਾਂ ਤੇ ਖਰੇ ਉਤਰਨ ਦੀ ਗੱਲ ਵੀ ਕਹੀ। ਟੋਰਾਂਟੋ ਦੇ ਇੱਕ ਫੂਡ ਆਊਟਲੈਟ ਦੇ ਵਿੱਚੋਂ ਭਾਰਤੀ ਵਿਅਕਤੀ ਤੇ ਹਮਲੇ ਦੀ ਵੀਡੀਓ ਸੋਸ਼ਲ ਮੀਡੀਆ ਤੇ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ। ਇਹ ਘਟਨਾ ਮੈਕਡੋਨਲਡ ਸਟੋਰ ਦੇ ਅੰਦਰ ਦੀ ਦੱਸੀ ਜਾ ਰਹੀ ਹੈ, ਜੋ ਕਿ ਮੋਬਾਈਲ ਆਰਡਰ ਪਿਕਅਪ ਕਾਊਂਟਰ ਦੇ ਨੇੜੇ ਵਾਪਰੀ। ਵਾਇਰਲ ਵੀਡੀਓ ਵਿੱਚ ਦਿਖ ਰਿਹਾ ਹੈ ਕਿ ਇੱਕ ਕੈਨੇਡੀਅਨ ਵਿਅਕਤੀ, ਜਿਸ ਨੇ ਟੋਰਾਂਟੋ ਬਲੂ ਜੇਜ਼ ਜੈਕਟ ਪਹਿਨੀ ਹੋਈ ਸੀ, ਉਸ ਨੇ ਭਾਰਤੀ ਮੂਲ ਦੇ ਵਿਅਕਤੀ ਨਾਲ ਬਹਿਸ ਸ਼ੁਰੂ ਕੀਤੀ। ਹਮਲਾਵਰ ਸ਼ਰਾਬੀ ਲੱਗ ਰਿਹਾ ਸੀ। ਬਹਿਸ ਦੌਰਾਨ ਉਸ ਨੇ ਆਪਣਾ ਫੋਨ ਸੁੱਟ ਦਿੱਤਾ। ਜਦੋਂ ਭਾਰਤੀ ਵਿਅਕਤੀ ਨੇ ਫੋਨ ਚੁੱਕਿਆ ਤਾਂ ਹਮਲਾਵਰ ਨੇ ਉਸ ਨੂੰ ਧੱਕਾ ਦਿੱਤਾ ਅਤੇ ਉਸ ਦੇ ਕਾਲਰ ਤੋਂ ਫੜ ਲਿਆ। ਦੋਸ਼ ਲਾਇਆ ਕਿ ਭਾਰਤੀ ਵਿਅਕਤੀ ਬਹੁਤ ਉੱਚਾ ਬਣ ਰਿਹਾ ਹੈ। ਭਾਰਤੀ ਵਿਅਕਤੀ ਨੇ ਵੀ ਹਮਲਾਵਰ ਨੂੰ ਚੇਤਾਵਨੀ ਦਿੱਤੀ ਕਿ ਤੁਸੀਂ ਆਪਣੇ ਆਪ ਨੂੰ ਮੁਸੀਬਤ ਵਿੱਚ ਪਾ ਸਕਦੇ ਹੋ, ਕਿਉਂਕਿ ਇਸ ਘਟਨਾ ਦੀ ਵੀਡੀਓ ਬਣ ਰਹੀ ਹੈ, ਪਰ ਫਿਰ ਵੀ ਉਸ ਉੱਤੇ ਕੋਈ ਵੀ ਫਰਕ ਨਹੀਂ ਪਿਆ। ਵੀਡੀਓ ਵਿੱਚ ਸਾਫ਼ ਦਿਸ ਰਿਹਾ ਹੈ ਕਿ ਭਾਰਤੀ ਵਿਅਕਤੀ ਵੱਲੋਂ ਕੋਈ ਵੀ ਜਵਾਬੀ ਹਮਲਾ ਨਹੀਂ ਕੀਤਾ ਗਿਆ, ਬਸ ਉਹ ਆਪਣਾ ਬਚਾਅ ਕਰਦਾ ਰਿਹਾ। ਆਖਰਕਾਰ ਇੱਕ ਸਟਾਫ ਮੈਂਬਰ ਉੱਥੇ ਪਹੁੰਚਿਆ ਤੇ ਉਸ ਦੇ ਦਖਲ ਦੇ ਨਾਲ ਇਹ ਕੁੱਟਮਾਰ ਰੁਕੀ। ਹਮਲਾਵਰ ਵਿਅਕਤੀ ਨੂੰ ਬਾਹਰ ਜਾਣ ਲਈ ਕਿਹਾ ਗਿਆ, ਜਿਸ ਤੋਂ ਬਾਅਦ ਉਸ ਨੂੰ ਖੁਦ ਬਾਹਰ ਕੱਢਿਆ ਗਿਆ। ਫੈਡਰਲ ਸਰਕਾਰ ਨੇ ਇਮੀਗ੍ਰੇਸ਼ਨ ਨੀਤੀਆਂ ਵਿੱਚ ਵੱਡਾ ਬਦਲਾਅ ਕਰਨ ਦਾ ਐਲਾਨ ਕੀਤਾ ਹੈ, ਜਿਸ ਦੇ ਮੁਤਾਬਕ ਟੈਂਪਰੇਰੀ ਰੈਜ਼ੀਡੈਂਟਸ ਦੀ ਗਿਣਤੀ ਲਗਭਗ ਤਰਤਾਲੀ ਫੀਸਦੀ ਤੱਕ ਘਟਾਉਣ ਦੀ ਯੋਜਨਾ ਬਣਾਈ ਜਾ ਰਹੀ ਹੈ। ਇਹ ਵੱਡਾ ਫੈਸਲਾ ਫੈਡਰਲ ਬਜਟ ਪੇਸ਼ਕਾਰੀ ਦੇ ਹਿੱਸੇ ਵਜੋਂ ਲਿਆ ਗਿਆ ਹੈ, ਜਿਸ ਦਾ ਮੁੱਖ ਟਾਰਗੇਟ ਵਿਦੇਸ਼ੀ ਕਾਮਿਆਂ ਤੇ ਅੰਤਰਰਾਸ਼ਟਰੀ ਵਿਦਿਆਰਥੀ ਨੇ। ਇਸ ਦਾ ਉਦੇਸ਼ ਆਉਣ ਵਾਲਿਆਂ ਦੀ ਗਿਣਤੀ ਨੂੰ ਦੇਸ਼ ਛੱਡਣ ਵਾਲਿਆਂ ਦੀ ਗਿਣਤੀ ਨਾਲ ਸੰਤੁਲਿਤ ਕਰਨਾ ਹੈ। ਇਹ ਕਦਮ ਰਿਹਾਇਸ਼ ਉਪਲਬਧ ਕਰਵਾਉਣ ਦੀ ਸਮਰੱਥਾ ਅਤੇ ਬੁਨਿਆਦੀ ਢਾਂਚੇ ਤੇ ਵਧਦੇ ਦਬਾਅ ਨੂੰ ਘਟਾਉਣ ਲਈ ਚੁੱਕਿਆ ਗਿਆ ਹੈ। ਸਰਕਾਰ ਨੇ ਵਾਅਦਾ ਕੀਤਾ ਹੈ ਕਿ ਦੋ ਹਜ਼ਾਰ ਸਤਾਈ ਦੇ ਅੰਤ ਤੱਕ ਆਰਜ਼ੀ ਨਿਵਾਸੀਆਂ ਦੀ ਗਿਣਤੀ ਨੂੰ ਕੁੱਲ ਆਬਾਦੀ ਦੇ ਪੰਜ ਫੀਸਦੀ ਤੱਕ ਘਟਾ ਦਿੱਤਾ ਜਾਵੇਗਾ।
ਅੰਤਰਰਾਸ਼ਟਰੀ ਵਿਦਿਆਰਥੀਆਂ ਲਈ ਪਿਛਲਾ ਸਾਲਾਨਾ ਟੀਚਾ ਤਿੰਨ ਲੱਖ ਪੰਜ ਹਜ਼ਾਰ ਸੀ, ਜੋ ਕਿ ਨਵੀਂ ਯੋਜਨਾ ਦੇ ਮੁਤਾਬਕ ਤਰਤਾਲੀ ਫੀਸਦੀ ਘਟਾ ਕੇ ਇੱਕ ਲੱਖ ਪਚਵੰਜਾ ਹਜ਼ਾਰ ਕਰ ਦਿੱਤਾ ਗਿਆ ਹੈ। ਦੋ ਹਜ਼ਾਰ ਸਤਾਈ ਅਤੇ ਅਠਾਈ ਵਿੱਚ ਇਹ ਗਿਣਤੀ ਹੋਰ ਘਟ ਕੇ ਇੱਕ ਲੱਖ ਪੰਜਾਹ ਹਜ਼ਾਰ ਰਹਿਣ ਦਾ ਅਨੁਮਾਨ ਲਾਇਆ ਜਾ ਰਿਹਾ ਹੈ। ਇਸ ਤੋਂ ਇਲਾਵਾ ਸਾਲ ਦੋ ਹਜ਼ਾਰ ਛੱਬੀ ਵਿੱਚ ਕਾਮਿਆਂ ਅਤੇ ਵਿਦਿਆਰਥੀਆਂ ਲਈ ਕੁੱਲ ਅਨੁਮਾਨ ਤਿੰਨ ਲੱਖ ਪਚਾਸੀ ਹਜ਼ਾਰ ਹੈ, ਜੋ ਅਗਲੇ ਦੋ ਸਾਲਾਂ ਲਈ ਘਟ ਕੇ ਤਿੰਨ ਲੱਖ ਸੱਤਰ ਹਜ਼ਾਰ ਹੋ ਜਾਵੇਗਾ। ਨਵੇਂ ਵਰਕ ਪਰਮਿਟਾਂ ਦੀ ਕੁੱਲ ਗਿਣਤੀ ਵੀ ਦੋ ਹਜ਼ਾਰ ਸਤਾਈ ਤੱਕ ਘਟ ਕੇ ਦੋ ਲੱਖ ਵੀਹ ਹਜ਼ਾਰ ਰਹਿ ਜਾਵੇਗੀ। ਇਸ ਨਵੇਂ ਬਦਲਾਅ ਦਾ ਅਸਰ ਅੰਤਰਰਾਸ਼ਟਰੀ ਵਿਦਿਆਰਥੀਆਂ ਅਤੇ ਆਰਜ਼ੀ ਵਿਦੇਸ਼ੀ ਕਾਮਿਆਂ ਤੇ ਪਵੇਗਾ, ਜਿਨ੍ਹਾਂ ਵਿੱਚ ਭਾਰਤੀ ਸਭ ਤੋਂ ਵੱਡੀ ਗਿਣਤੀ ਵਿੱਚ ਨੇ। ਸੋਨਾ ਹਮੇਸ਼ਾ ਹੀ ਅਰਥ ਵਿਵਸਥਾ ਨੂੰ ਮਜ਼ਬੂਤ ਕਰਨ ਦਾ ਇੱਕ ਵੱਡਾ ਪ੍ਰਤੀਕ ਰਿਹਾ ਹੈ। ਅੰਕੜਿਆਂ ਦੇ ਮੁਤਾਬਕ ਰੂਸ ਅਤੇ ਆਸਟ੍ਰੇਲੀਆ ਹੁਣ ਸੋਨਾ ਜਮ੍ਹਾਂ ਕਰਨ ਵਿੱਚ ਸਭ ਤੋਂ ਅੱਗੇ ਨੇ। ਰਿਪੋਰਟਾਂ ਅਨੁਸਾਰ ਦੋਵਾਂ ਦੇਸ਼ਾਂ ਕੋਲ ਦੁਨੀਆ ਦੇ ਸਭ ਤੋਂ ਜ਼ਿਆਦਾ ਅਨਮਾਈਨਡ ਸੋਨੇ ਦੇ ਭੰਡਾਰ ਮੌਜੂਦ ਨੇ। ਜਿੱਥੇ ਆਸਟ੍ਰੇਲੀਆ ਲੰਮੇ ਸਮੇਂ ਤੋਂ ਸੋਨਾ ਉਤਪਾਦਨ 'ਚ ਮੋਹਰੀ ਰਿਹਾ ਹੈ, ਉੱਥੇ ਹੀ ਰੂਸ ਨੇ ਪਿਛਲੇ ਕੁਝ ਸਾਲਾਂ ਵਿੱਚ ਤੇਜ਼ੀ ਨਾਲ ਆਪਣੇ ਸੋਨੇ ਦੇ ਭੰਡਾਰ ਵਧਾ ਕੇ ਗਲੋਬਲ ਬਾਜ਼ਾਰ ਵਿੱਚ ਨਵੀਂ ਚੁਣੌਤੀ ਪੇਸ਼ ਕੀਤੀ ਹੈ। ਮਾਹਰਾਂ ਦਾ ਕਹਿਣਾ ਹੈ ਕਿ ਆਉਣ ਵਾਲੇ ਦਹਾਕੇ ਵਿੱਚ ਇਹੀ ਦੋਵੇਂ ਦੇਸ਼ ਦੁਨੀਆ ਦੇ ਗੋਲਡ ਸਪਲਾਈ ਚੇਨ ਤੇ ਵੱਡਾ ਪ੍ਰਭਾਵ ਪਾ ਸਕਦੇ ਨੇ। ਸੋਨੇ ਦੀ ਕੀਮਤ ਵਿੱਚ ਪਹਿਲਾਂ ਹੀ ਪੰਜਾਹ ਫੀਸਦੀ ਦੀ ਤੇਜ਼ੀ ਆਈ ਹੈ। ਦੁਨੀਆ ਦੇ ਕਈ ਹਿੱਸਿਆਂ ਵਿੱਚ ਜਾਰੀ ਉਥਲ-ਪੁਥਲ ਕਾਰਨ ਨਿਵੇਸ਼ਕ ਸੁਰੱਖਿਅਤ ਨਿਵੇਸ਼ ਵਜੋਂ ਸੋਨੇ ਦਾ ਰੁਖ ਕਰ ਰਹੇ ਨੇ। ਨਾਲ ਹੀ ਕਈ ਦੇਸ਼ਾਂ ਦੇ ਕੇਂਦਰੀ ਬੈਂਕਾਂ ਨੇ ਵੀ ਪਿਛਲੇ ਕੁਝ ਸਾਲਾਂ ਵਿੱਚ ਸੋਨੇ ਦੀ ਜੰਮ ਕੇ ਖਰੀਦਦਾਰੀ ਕੀਤੀ ਹੈ। ਇਸ ਦੇ ਕਾਰਨ ਸੋਨੇ ਦੀ ਕੀਮਤ ਵੀ ਵਧੀ ਹੈ। ਹਾਲ ਹੀ ਵਿੱਚ ਇਸ ਦੀ ਕੀਮਤ ਚਾਰ ਹਜ਼ਾਰ ਤਿੰਨ ਸੌ ਡਾਲਰ ਪ੍ਰਤੀ ਔਂਸ ਦੇ ਪਾਰ ਪਹੁੰਚ ਗਈ ਸੀ। ਅੰਦਾਜ਼ੇ ਮੁਤਾਬਕ ਦੁਨੀਆ ਵਿੱਚ ਹੁਣ ਤੱਕ ਦੋ ਲੱਖ ਸੋਲਾਂ ਹਜ਼ਾਰ ਦੋ ਸੌ ਬਾਹਠ ਟਨ ਸੋਨਾ ਕੱਢਿਆ ਜਾ ਚੁੱਕਾ ਹੈ ਤੇ ਹੁਣ ਖਾਨਾਂ ਵਿੱਚ ਸਿਰਫ ਚੌਂਹਠ ਹਜ਼ਾਰ ਟਨ ਸੋਨਾ ਰਹਿ ਗਿਆ ਹੈ। ਯੂਕਰੇਨ ਨਾਲ ਲੜਾਈ ਵਿੱਚ ਫਸੇ ਰੂਸ ਅਤੇ ਆਸਟ੍ਰੇਲੀਆ ਕੋਲ ਸਭ ਤੋਂ ਜ਼ਿਆਦਾ ਅਨਮਾਈਨਡ ਗੋਲਡ ਰਿਜ਼ਰਵ ਹੈ। ਇਹਨਾਂ ਦੋਵਾਂ ਦੇਸ਼ਾਂ ਕੋਲ ਬਾਰਾਂ ਹਜ਼ਾਰ ਟਨ ਗੋਲਡ ਰਿਜ਼ਰਵ ਹੈ, ਜਿਸ ਨੂੰ ਹੁਣ ਤੱਕ ਕੱਢਿਆ ਹੀ ਨਹੀਂ ਗਿਆ। ਇਸ ਤੋਂ ਬਾਅਦ ਸਾਊਥ ਅਫਰੀਕਾ ਹੈ, ਜਿਸ ਕੋਲ ਪੰਜ ਹਜ਼ਾਰ ਟਨ ਸੋਨੇ ਦਾ ਪਛਾਣਿਆ ਭੰਡਾਰ ਹੈ। ਇੰਡੋਨੇਸ਼ੀਆ ਵਿੱਚ ਤਿੰਨ ਹਜ਼ਾਰ ਅੱਠ ਸੌ ਟਨ ਅਤੇ ਕੈਨੇਡਾ ਵਿੱਚ ਤਿੰਨ ਹਜ਼ਾਰ ਦੋ ਸੌ ਟਨ ਸੋਨੇ ਦਾ ਭੰਡਾਰ ਮੌਜੂਦ ਹੈ। ਸੋਨੇ ਦੇ ਉਤਪਾਦਨ ਦੇ ਮਾਮਲੇ ਵਿੱਚ ਚੀਨ ਸਭ ਤੋਂ ਅੱਗੇ ਹੈ। ਇਸ ਦੇਸ਼ ਵਿੱਚ ਦੋ ਹਜ਼ਾਰ ਤੇਈ ਵਿੱਚ ਸੋਨੇ ਦਾ ਉਤਪਾਦਨ ਤਿੰਨ ਸੌ ਅਠੱਤਰ ਇਸ਼ਾਰੀਆ ਦੋ ਟਨ ਰਿਹਾ ਸੀ ਅਤੇ ਰੂਸ ਤਿੰਨ ਸੌ ਇੱਕੀ ਇਸ਼ਾਰੀਆ ਅੱਠ ਟਨ ਨਾਲ ਦੂਜੇ ਨੰਬਰ ਤੇ ਰਿਹਾ। ਨਿਊਜ਼ੀਲੈਂਡ ਵਿੱਚ ਹੁਣ ਤਜਵੀਜ਼ ਰੱਖੀ ਗਈ ਹੈ ਕਿ ਪੈਨਸ਼ਨ ਲੈਣ ਦੀ ਉਮਰ ਨੂੰ ਪੈਂਹਠ ਸਾਲ ਤੋਂ ਵਧਾ ਕੇ ਸਤਾਹਠ ਸਾਲ ਕੀਤਾ ਜਾਵੇ। ਹਾਲਾਂਕਿ ਇਹ ਬਦਲਾਅ ਤੁਰੰਤ ਨਹੀਂ ਹੋ ਰਹੇ। ਦੋ ਹਜ਼ਾਰ ਸੈਂਤੀ ਤੋਂ ਇਹਨਾਂ ਬਦਲਾਵਾਂ ਦੇ ਲਾਗੂ ਹੋਣ ਦੀ ਸੰਭਾਵਨਾ ਹੈ। ਜਿਨ੍ਹਾਂ ਲੋਕਾਂ ਦਾ ਜਨਮ ਤੀਹ ਜੂਨ ਉੱਨੀ ਸੌ ਬਹੱਤਰ ਨੂੰ ਜਾਂ ਇਸ ਤੋਂ ਪਹਿਲਾਂ ਹੋਇਆ ਹੈ, ਉਹਨਾਂ ਤੇ ਇਸ ਬਦਲਾਅ ਦਾ ਕੋਈ ਅਸਰ ਨਹੀਂ ਪਵੇਗਾ। ਉਹਨਾਂ ਨੂੰ ਅਜੇ ਵੀ ਪੈਂਹਠ ਸਾਲ ਦੀ ਉਮਰ ਤੇ ਪੈਨਸ਼ਨ ਮਿਲੇਗੀ। ਇਸ ਬਦਲਾਅ ਦਾ ਮੁੱਖ ਕਾਰਨ ਲੋਕ ਲੰਮੀ ਉਮਰ ਜੀ ਰਹੇ ਹਨ।
ਨਿਊਜ਼ੀਲੈਂਡ ਵਿੱਚ ਔਸਤ ਉਮਰ ਲਗਾਤਾਰ ਵਧ ਰਹੀ ਹੈ। ਸਰਕਾਰ ਦਾ ਕਹਿਣਾ ਹੈ ਕਿ ਜਦੋਂ ਲੋਕ ਲੰਬੇ ਸਮੇਂ ਤੱਕ ਸਿਹਤਮੰਦ ਰਹਿ ਰਹੇ ਹਨ, ਤਾਂ ਸੁਪਰਐਨੂਏਸ਼ਨ ਦੀ ਲੰਬੇ ਸਮੇਂ ਦੀ ਕਿਫਾਇਤੀ ਅਤੇ ਸਥਿਰਤਾ ਬਣਾਈ ਰੱਖਣ ਲਈ ਉਮਰ ਵਧਾਉਣਾ ਜ਼ਰੂਰੀ ਹੈ। ਉਹਨਾਂ ਕਿਹਾ ਕਿ ਇਸ ਨਾਲ ਆਉਣ ਵਾਲੀਆਂ ਪੀੜ੍ਹੀਆਂ ਤੇ ਪੈਨਸ਼ਨ ਦੇ ਖਰਚੇ ਦਾ ਬੋਝ ਘੱਟ ਕਰਨ ਵਿੱਚ ਵੀ ਮਦਦ ਮਿਲੇਗੀ। ਇਹ ਬਦਲਾਅ ਨਿਊਜ਼ੀਲੈਂਡ ਨੂੰ ਆਸਟ੍ਰੇਲੀਆ, ਯੂਕੇ ਅਤੇ ਅਮਰੀਕਾ ਵਰਗੇ ਉਹਨਾਂ ਕਈ ਦੇਸ਼ਾਂ ਦੇ ਬਰਾਬਰ ਕਰੇਗਾ, ਜੋ ਪਹਿਲਾਂ ਹੀ ਰਿਟਾਇਰਮੈਂਟ ਦੀ ਉਮਰ ਸਤਾਹਠ ਸਾਲ ਤੱਕ ਵਧਾ ਚੁੱਕੇ ਨੇ। ਕੈਨੇਡਾ ਦੇ ਕਈ ਕਾਲਜ ਹੁਣ ਕੋਰਸਾਂ ਵਿੱਚ ਕਟੌਤੀ ਕਰ ਰਹੇ ਨੇ ਅਤੇ ਉਹਨਾਂ ਦੀ ਪਹਿਲਾਂ ਹੀ ਖਰਾਬ ਹੋ ਚੁੱਕੀ ਵਿੱਤੀ ਹਾਲਤ ਹੋਰ ਵੀ ਵਿਗੜ ਰਹੀ ਹੈ। ਫੈਡਰਲ ਸਰਕਾਰ ਨੇ ਜੋ ਐਲਾਨ ਕੀਤਾ ਹੈ ਕਿ ਅਗਲੇ ਸਾਲ ਕੈਨੇਡਾ ਵਿੱਚ ਸਿਰਫ ਇੱਕ ਲੱਖ ਪਚਵੰਜਾ ਹਜ਼ਾਰ ਅੰਤਰਰਾਸ਼ਟਰੀ ਵਿਦਿਆਰਥੀਆਂ ਨੂੰ ਹੀ ਦਾਖਲਾ ਦਿੱਤਾ ਜਾਵੇਗਾ। ਇਸ ਨਾਲ ਕੈਨੇਡੀਅਨ ਕਾਲਜਾਂ ਦੀ ਵਿੱਤੀ ਹਾਲਤ ਹੋਰ ਵਿਗੜੇਗੀ। ਓਨਟਾਰੀਓ ਦੇ ਕਾਲਜ, ਜੋ ਪਹਿਲਾਂ ਹੀ ਲੰਮੇ ਸਮੇਂ ਤੋਂ ਘਰੇਲੂ ਟਿਊਸ਼ਨ ਫੀਸਾਂ ਦੇ ਵਾਧੇ ਵਿੱਚ ਰੋਕ ਅਤੇ ਓਨਟਾਰੀਓ ਸਰਕਾਰ ਵੱਲੋਂ ਘੱਟ ਫੰਡਿੰਗ ਕਾਰਨ ਅੰਤਰਰਾਸ਼ਟਰੀ ਵਿਦਿਆਰਥੀਆਂ ਦੀਆਂ ਉੱਚ ਫੀਸਾਂ ਤੇ ਨਿਰਭਰ ਕਰ ਰਹੇ ਸਨ, ਉਹਨਾਂ ਨੂੰ ਸਭ ਤੋਂ ਵੱਧ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਵੇਗਾ। ਦੋ ਹਜ਼ਾਰ ਚੌਵੀ ਦੇ ਫਾਲ ਵਿੱਚ ਫੈਡਰਲ ਸਰਕਾਰ ਨੇ ਸਟੱਡੀ ਤੇ ਵਰਕ ਪਰਮਿਟਾਂ ਤੇ ਰੋਕ ਲਗਾਉਣ ਦੀ ਸ਼ੁਰੂਆਤ ਕੀਤੀ ਸੀ, ਤਾਂ ਕਈ ਕਾਲਜਾਂ ਨੇ ਪਹਿਲਾਂ ਹੀ ਦਰਜਨਾਂ ਪ੍ਰੋਗਰਾਮ ਬੰਦ ਕਰ ਦਿੱਤੇ ਸਨ, ਕਿਉਂਕਿ ਬਹੁਤੇ ਕਾਲਜ ਅੰਤਰਰਾਸ਼ਟਰੀ ਵਿਦਿਆਰਥੀਆਂ ਤੇ ਹੀ ਨਿਰਭਰ ਕਰਦੇ ਨੇ। ਅੰਤਰਰਾਸ਼ਟਰੀ ਵਿਦਿਆਰਥੀਆਂ ਵਿੱਚ ਨਵੀਂ ਕਟੌਤੀ ਮਗਰੋਂ ਵਿੱਦਿਅਕ ਅਦਾਰੇ ਵਿੱਤੀ ਤੌਰ ਤੇ ਅੱਗੇ ਨਹੀਂ ਵਧ ਸਕਣਗੇ। ਕੈਨੇਡੀਅਨਜ਼ ਇਹ ਸਮਝਦੇ ਨੇ ਕਿ ਆਪਣੀ ਸਮਰੱਥਾ ਤੇ ਜਾਂ ਕਿਤੇ-ਕਿਤੇ ਸਮਰੱਥਾ ਤੋਂ ਵੱਧ ਪਹੁੰਚ ਚੁੱਕੇ ਅੰਤਰਰਾਸ਼ਟਰੀ ਵਿਦਿਆਰਥੀ ਦੇਸ਼ ਦੇ ਲਈ ਖਤਰੇ ਦਾ ਕਾਰਨ ਬਣਦੇ ਨੇ। ਵੱਡੀ ਗਿਣਤੀ ਵਿੱਚ ਰਿਹਾਇਸ਼ਾਂ ਵਿੱਚ ਕਮੀ ਅਤੇ ਸਿਹਤ ਸੇਵਾਵਾਂ ਨਾ ਮਿਲਣ ਨੂੰ ਇਸ ਦਾ ਵੱਡਾ ਕਾਰਨ ਦੱਸਿਆ ਜਾ ਰਿਹਾ ਹੈ।
ਅਮਰੀਕੀ ਪ੍ਰਤੀਨਿਧੀ ਸਭਾ ਦੀ ਪਹਿਲੀ ਅਤੇ ਇਕਲੌਤੀ ਮਹਿਲਾ ਸਪੀਕਰ ਅਤੇ ਕਈ ਦਹਾਕਿਆਂ ਤੋਂ ਡੈਮੋਕ੍ਰੈਟਿਕ ਰਾਜਨੀਤੀ ਦੀ ਸਭ ਤੋਂ ਪ੍ਰਭਾਵਸ਼ਾਲੀ ਹਸਤੀ ਨੈਂਸੀ ਪੇਲੋਸੀ ਨੇ ਐਲਾਨ ਕੀਤਾ ਹੈ ਕਿ ਉਹ ਹੁਣ ਦੁਬਾਰਾ ਚੋਣ ਨਹੀਂ ਲੜਨਗੇ। ਪੇਲੋਸੀ, ਜਿਨ੍ਹਾਂ ਦੀ ਉਮਰ ਪਚਾਸੀ ਸਾਲ ਹੈ, ਉਸਨੇ ਵੀਰਵਾਰ ਨੂੰ ਜਾਰੀ ਇੱਕ ਭਾਵਨਾਤਮਕ ਵੀਡੀਓ ਵਿੱਚ ਕਿਹਾ, "ਮੈਨੂੰ ਕਾਂਗਰਸ ਵਿੱਚ ਤੁਹਾਡੀ ਆਵਾਜ਼ ਵਜੋਂ ਸੇਵਾ ਕਰਨਾ ਸੱਚਮੁੱਚ ਬਹੁਤ ਪਸੰਦ ਆਇਆ ਅਤੇ ਮੈਂ ਹਮੇਸ਼ਾ ਸੇਂਟ ਫਰਾਂਸਿਸ ਦੇ ਗੀਤ ਪ੍ਰਭੂ ਮੈਨੂੰ ਆਪਣੀ ਸ਼ਾਂਤੀ ਦਾ ਸਾਧਨ ਬਣਾਓ ਦਾ ਸਨਮਾਨ ਕੀਤਾ ਹੈ, ਜੋ ਸਾਡੇ ਸ਼ਹਿਰ ਦਾ ਗੀਤ ਹੈ। ਇਸ ਲਈ ਮੈਂ ਚਾਹੁੰਦੀ ਹਾਂ ਕਿ ਮੇਰੇ ਸੈਨ ਫਰਾਂਸਿਸਕੋ ਦੇ ਸਾਥੀ ਸਭ ਤੋਂ ਪਹਿਲਾਂ ਜਾਣਨ ਕਿ ਮੈਂ ਕਾਂਗਰਸ ਲਈ ਦੁਬਾਰਾ ਚੋਣ ਨਹੀਂ ਲੜਾਂਗੀ।" ਇਹ ਵੀਡੀਓ ਲਗਭਗ ਚਾਲੀ ਸਾਲਾਂ ਤੋਂ ਵਾਸ਼ਿੰਗਟਨ ਵਿੱਚ ਸੈਨ ਫਰਾਂਸਿਸਕੋ ਦੀ ਪ੍ਰਤੀਨਿਧਤਾ ਕਰ ਰਹੀ ਪੇਲੋਸੀ ਦਾ ਆਪਣੇ ਸ਼ਹਿਰ ਲਈ ਪਿਆਰ ਭਰਿਆ ਪੱਤਰ ਸੀ। ਉਸਨੇ ਅੱਗੇ ਕਿਹਾ, "ਧੰਨਵਾਦ ਭਰੇ ਦਿਲ ਨਾਲ ਮੈਂ ਤੁਹਾਡੇ ਮਾਣਮੱਤੇ ਪ੍ਰਤੀਨਿਧੀ ਵਜੋਂ ਆਪਣੀ ਸੇਵਾ ਦੇ ਆਖਰੀ ਸਾਲ ਦੀ ਉਡੀਕ ਕਰ ਰਹੀ ਹਾਂ। ਮੇਰਾ ਸ਼ਹਿਰ ਦੇ ਲਈ ਇੱਕ ਸੁਨੇਹਾ ਹੈ, ਸੈਨ ਫਰਾਂਸਿਸਕੋ, ਆਪਣੀ ਤਾਕਤ ਨੂੰ ਜਾਣੋ। ਅਸੀਂ ਇਤਿਹਾਸ ਰਚਿਆ ਹੈ, ਤਰੱਕੀ ਕੀਤੀ ਹੈ ਅਤੇ ਹਮੇਸ਼ਾ ਰਸਤਾ ਦਿਖਾਇਆ ਹੈ। ਹੁਣ ਸਮਾਂ ਹੈ ਕਿ ਅਸੀਂ ਆਪਣੇ ਲੋਕਤੰਤਰ ਵਿੱਚ ਪੂਰੇ ਤੌਰ ਤੇ ਭਾਗੀਦਾਰ ਰਹੀਏ ਅਤੇ ਉਹਨਾਂ ਅਮਰੀਕੀ ਆਦਰਸ਼ਾਂ ਲਈ ਲੜਾਈ ਜਾਰੀ ਰੱਖੀਏ ਜਿਨ੍ਹਾਂ ਨੂੰ ਅਸੀਂ ਪਿਆਰ ਕਰਦੇ ਹਾਂ। ਇਸ ਐਲਾਨ ਦੇ ਨਾਲ ਉਹਨਾਂ ਅਟਕਲਾਂ ਦਾ ਅੰਤ ਹੋ ਗਿਆ ਹੈ ਜੋ ਪਿਛਲੇ ਕੁਝ ਦਿਨਾਂ ਤੋਂ ਚੱਲ ਰਹੀਆਂ ਸਨ ਕਿ ਲੰਮੇ ਸਮੇਂ ਤੋਂ ਕਾਂਗਰਸ ਮੈਂਬਰ ਰਹੀ ਪੇਲੋਸੀ ਅਠੱਤੀ ਸਾਲਾਂ ਦੀ ਸੇਵਾ ਤੋਂ ਬਾਅਦ ਸਿਆਸਤ ਛੱਡਣ ਦਾ ਐਲਾਨ ਕਰ ਸਕਦੀ ਹੈ।
ਕੈਪੀਟਲ ਹਿੱਲ 'ਤੇ ਆਪਣੀਆਂ ਕਈ ਭੂਮਿਕਾਵਾਂ ਬਾਰੇ ਪੈਲੋਸੀ ਨੇ ਕਿਹਾ, "ਮੈਂ ਆਪਣੇ ਸਾਥੀਆਂ ਨੂੰ ਹਮੇਸ਼ਾ ਕਹਿੰਦੀ ਹਾਂ, ਭਾਵੇਂ ਮੈਨੂੰ ਸਪੀਕਰ, ਨੇਤਾ ਜਾਂ ਵਿਪ ਕਿਹਾ ਹੋਵੇ, ਮੇਰੇ ਲਈ ਸਭ ਤੋਂ ਵੱਡਾ ਸਨਮਾਨ ਇਹ ਸੀ ਕਿ ਮੈਂ ਸਦਨ ਦੇ ਫਲੋਰ 'ਤੇ ਖੜ੍ਹ ਕੇ ਕਹਿ ਸਕੀ, ਮੈਂ ਸੈਨ ਫਰਾਂਸਿਸਕੋ ਦੇ ਲੋਕਾਂ ਲਈ ਬੋਲਦੀ ਹਾਂ।" ਨੈਂਸੀ ਪੈਲੋਸੀ ਨੇ ਆਪਣੇ ਕਰੀਅਰ ਦੌਰਾਨ ਅਮਰੀਕੀ ਰਾਜਨੀਤੀ ਦੇ ਕਈ ਇਤਿਹਾਸਕ ਪਲਾਂ ਦੀ ਅਗਵਾਈ ਕੀਤੀ।